ਪਿੰਡ ਕਾਲਾ ਨੰਗਲ ਵਿਖੇ ਜੀ ਇਹ ਮੇਜਰ ਭਗਤ ਸਿੰਘ ਦੀ ਸ਼ਹਾਦਤ ਨੂੰ ਸਮਰਪਤ ਉਹਨਾਂ ਦੀ ਵਰਸੀ ਮਨਾਈ ਜਾ ਰਹੀ ਹੈ ਸੋ ਮੇਰੇ ਲਈ ਬੜਾ ਏਮੋਸ਼ਨਲ ਸਮਾਂ ਹੈ ਪੱਖ ਵੀ ਹੈ ਕਿ ਅੱਜ ਮੈਨੂੰ ਇਸ ਮਾਨਮਤੀ ਧਰਤੀ ਦੇ ਇਸ ਪਿੰਡ ਚ ਆਉਣ ਦਾ ਮੌਕਾ ਮਿਲਿਆ ਸੋ ਮੈਂ ਸਭ ਤੋਂ ਪਹਿਲਾਂ ਦਾ ਸਲੂਟ ਕਰਦਾ ਇਹਨਾਂ ਜਵਾਬ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੇ ਮੁਲਕ ਦੀ ਏਕਤਾ ਖਣਤਾ ਦੇ ਲਈ ਸ਼ਹਾਦਤਾਂ ਦਾ ਜਾਮ ਪੀਤਾ ਔਰ ਇਸ ਪਿੰਡ ਦਾ ਨਾਂ ਪਿੰਡ ਕਾਲੇ ਨੰਗਾ ਦਾ ਨਾਂ ਸਾਰੀ ਦੁਨੀਆ ਦੇ ਅੰਦਰ ਰੋਸ਼ਨ ਕੀਤਾ ਸੋ ਅੱਜ ਉਹਨਾਂ ਦੀ ਮੇਰੇ ਖਲ 59ਵੀਂ ਵਰਸੀ ਮਨਾਈ ਜਾ ਰਹੀ ਹੈ ਸੋ ਬਹੁਤ ਵੱਡਾ ਇਹ ਫਕਰ ਵੀ ਇਸ ਨਗਰ ਨੂੰ ਔਰ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੱਥੇ ਬਾਕੀ ਸਵਾਲਾਂ ਨੂੰ ਲੈ ਕੇ ਲੋਕਪੱਕੀ ਫੈਸਲੇ ਲੈ ਰਹੀ ਹੈ ਉੱਥੇ ਸ਼ਹੀਦਾਂ ਦੇ ਸਨਮਾਨ ਦੇ ਲਈ ਹਰ ਕਾਲ ਪਾਲਾੜ ਘੜੀ ਉਹ ਤਤਪਰ ਰਹਿੰਦੇ ਆ ਸੋ ਇਹ ਸ਼ਹੀਦ ਨੇ ਸਾਡੇ ਫੌਜੀ ਸੈਨਿਕ ਨੇ ਜਿਹੜੇ ਸਰਦਾਂ ਦੇ ਜਾਗਦੇ ਆ ਤੇ ਅਸੀਂ ਸੌਣਿਆ ਸਾਰੇ ਲੋਕ ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਸੋ ਮੇਰੇ ਨਾਲ ਮੇਰੇ ਵੱਡੇ ਵੀਰ ਰਮਨਵੈਲ ਜੀ ਔਰ तमाम ਜਿਸ ਨਗਰ ਦੇ ਪਤਵੰਤੇ ਸੱਜਣ ਸ਼ਹੀਦ ਦਾ ਪਰਿਵਾਰ ਸਾਰੇ ਅੱਜ ਉਹਨਾਂ ਨੂੰ ਇੱਥੇ ਨਮਨ ਕਰਦੇ ਆ ਸੋ ਮੈਂ ਜ਼ਰੂਰੇ ਕਵਾਂਗਾ ਪੀ ਇਹ ਸ਼ਹੀਦ ਜਿੱਤੇ ਸਾਡਾ ਗੌਰਵ ਨੇ ਉਥੇ ਇਹਨਾਂ ਦੀ ਕੁਰਬਾਨੀ ਤੋਂ ਪ੍ਰੇਰਨਾ ਲੈ ਕੇ ਅਸੀਂ ਆਪਣੇ ਵਾਲੇ ਦਵਾਲੇ ਅਸੀਂ ਆਪਣੀ ਬਾਜ ਅੱਖ ਦੇ ਰਾਹੀਂ ਇਸ ਮੁਲਕ ਦੇ ਜਿਹੜਾ ਵੀ ਕੋਈ ਤੱਕਣ ਦੀ ਕੋਸ਼ਿਸ਼ ਕਰੇ ਉਹਦੇ ਲਈ ਹਮੇਸ਼ਾ ਤਿਆਰ ਰਹੀਏ ਤੇ ਸਾਨੂੰ ਪ੍ਰੇਰਣਾ ਵੀ ਲੈਣੀ ਚਾਹੀਦੀ ਆ ਸੋ ਮੈਂ ਆਪਣੇ ਵੱਲੋਂ 5 ਲੱਖ ਰੁਪਈਆ ਸ਼ਹੀਦ ਦੇ ਨਾਮ ਦੇ ਜਿਹੜਾ ਯੂਥ ਕਲੱਬ ਬਣਿਆ ਉਹਨੂੰ ਨੇ ਇਹਨਾਂ ਦੇ ਕਾਜ਼ ਲਈ ਦਿੱਤਾ ਸੋ ਹੋਰ ਵੀ ਕੋਈ ਇਸ ਪਿੰਡ ਨੂੰ ਨਗਰ ਨੂੰ ਲੋਡ ਹੋਵੇ ਤਾਂ ਅਸੀਂ ਹਮੇਸ਼ਾ ਕਿਉਂਕਿ ਸ਼ਹੀਦ ਦਾ ਪਿੰਡ ਹੈ ਸੋ ਸਾਡਾ ਫਰਜ਼ ਵੀ ਬਣਦਾ ਅਜੇ ਪਿੰਡਾਂ ਨੂੰ ਮਤਲਬ ਜਿਹੜਾ ਆ ਉਹ ਬਾਤੋ ਬਾਤ ਜਿਹੜੀ ਹੈ ਸਰਕਾਰੀ ਮਦਦ ਵੀ ਮਿਲੇ ਅੱਜ ਅਸੀਂ ਸ਼ਹੀਦ ਮਜਦ ਭਗਤ ਸਿੰਘ ਜੀ ਦੇ 98ਵੇਂ ਵਰ੍ਹੇ ਮਨਾ ਰਹੇ ਹਾਂ ਜਿਨ੍ਹਾਂ ਨੇ ਆਪਣੇ ਦੇਸ਼ ਦੇ ਕੌਮ ਲਈ ਆਪਣਾ ਬਲਦਾਨ ਦਿੱਤਾ ਔਰ ਦੇਸ਼ ਕੌਮ ਲਈ ਲੜਦੇ ਹੋਏ ਸ਼ਹੀਦ ਹੋਏ ਔਰ ਸਾਡੇ ਪਿੰਡ ਦਾ ਆਪਣੇ ਪਰਿਵਾਰ ਦਾ ਆਪਣੇ ਇਲਾਕੇ ਦਾ ਨਾਮ ਚਾ ਕੀਤਾ ਅੱਜ ਮੈਂ ਸਾਰੇ ਪਿੰਡ ਵਾਸੀਆਂ ਦਾ ਧੰਵਾਦ ਦੇ ਆ ਜਿਨ੍ਹਾਂ ਨੇ ਰਲ ਮਿਲ ਕੇ ਇਸ ਸਮਾਗਮ ਨੂੰ ਪੂਰਨ ਕੀਤਾ ਹੈ ਔਰ ਆਸ ਰੱਖਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਸਾਡਾ ਨਗਰ ਜਿਹੜਾ ਹੈ ਰਾਲ ਮਲਕੇ ਸ਼ਹੀਦੀਆਂ ਵਰਸੇ ਮਨਾਉਂਦਾ ਰਹੇਗਾ ਮੈਂ ਆਈ ਹੋਈ ਸੰਗਤ ਦੇ ਮੰਤਰੀ ਸਾਹਿਬ ਕੋਟਾਰੂ ਚੱਕ ਜੀ ਦੇ ਰਮਨਬੈਲ ਜੀ ਦੇ ਅਤੇ ਸਾਰੇ ਨਗਰ ਦੇ ਚਰਣਾ ਚ ਨਤਮਸਤ ਹੁੰਦਾ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਚਾਰਜ ਚ ਲਾਉਣ ਦੇ ਵਾਸਤੇ ਆਪਣੀ ਸ਼ਮੂਲੀਅਤ ਕੀਤੀ ਹੈ और आने वाले समय च आस रखना कि ये दिन वाहू जी का खालसा वाहिगुरु जी की सर जो कि उनकी शहादत में जो शहीद हो गए हमारी हिफाजत में उन्नीस सौ पैंसठ की भारपाक जंग के दौरान अपनी वीरता के जोहर दिखाते हुए जम्मू कश्मीर के कुपवाड़ा सेक्टर में पाक सेना से लोहा लेकर सीने पे गोली खाकर अपनी बीस साथियों को बचाकर अपना सुप्रीम सेक्रीफाइस देने वाले मेजर भगत सिंह वीर चक्रा ने अपना बलिदान देकर इस गांव का नाम जो है राष्ट्रपति भवन तक पहुंचा दिया जिन्हें मरणोपरांत देश के राष्ट्रपति ने वीर चक्र से सम्मानित किया है मैं इस गांव की वीर भूमि को कोटि कोटि प्रणाम करता हूं वंदन करता हूं जिसकी बलिदानी मिट्टी ने ऐसा योद्धा देश को समर्पित कर दिया और इस परिवार को जिस परिवार ने अपने घर का अनमोल हीरा इस देश पर कुर्वान कर दिया इस परिवार को भी मैं नमन करता हूं सो ऐसे योद्धा देश की भावी पीढ़ी के एक रोल मॉडल का काम करते हैं और इस परिवार को मैं नमन करता हूं कि शहीद मेजर भगत सिंह वीर चक्रा की बलिदान के उठसठ वर्षों वर्षों बाद भी उनके बलिदान को इन्होंने आज भी जो है उस क्षमा को प्रज्वलित रखा हुआ है सो so, इस परिवार का भी मैं आभार व्यक्त करता हूं इसी के साथ की ये क्षमा जो है इसी तरह प्रज्वलित रहनी चाहिए मेजर भगत सिंह जो चौबीस साल की आयु में जिंदगी लंबी नहीं बड़ी होनी चाहिए कहकर अपना बलिदान दे गए कि वतन को फिर से गिर मत रख देना है वतन वालों शहीदों ने बड़ी मुश्किल से ये कर्जे चुकाए हैं जो ही नहीं जगमगाए समंजल के रास्ते लाखों दीप हुए शहीदों से आए हैं सो एक और फिर मैं इस गांव की वीर भूमि को कोटि-कोटि प्रणाम करता हूं और जितने भी शहीदों के परिवार आए हैं उनके चौध में शत-शत नमन करता हूं जिन्होंने प्राण देकर चरा देश की वली बेजी कुर्बान कर दिए धन्यवाद जय हिंद जय भारत